ਕੀ ਪ੍ਰੋਬਲਮ ਸੀ ਆਪਣੇ ਕੋਲ ਜਦੋਂ ਤੁਸੀਂ ਆਏ ਸੀ?
ਸੰਗ੍ਰਹਿਣੀ ਦੀ।
ਕੀ ਕੀ ਦਿੱਕਤਾਂ ਆ ਰਹੀਆਂ ਸੀ ਸੰਗ੍ਰਹਿਣੀ ਨਾਲ?
ਸੰਗ੍ਰਹਿਣੀ ਨਾਲ ਵਾਰ ਵਾਰ ਲੈਟਰੀਨ ਜਾਣਾ ਪੈਂਦਾ ਸੀਗਾ, ਬਲੱਡ ਰੇਸ ਆ ਰਿਹਾ ਸੀਗਾ
ਓਕੇ, ਕਿੰਨੇ ਵਾਰ ਜਾਂਦੇ ਸੀ ਟੋਟਲ ਤੁਸੀਂ ਟਾਇਲਟ?
ਜੀ। ਕੋਈ ਗਿਣਤੀ ਨਹੀਂ ਜੀ।
ਕੋਈ ਗਿਣਤੀ ਨਹੀਂ?
ਨਹੀਂ ਜੀ।
ਮਤਲਬ ਕੁਛ ਤਾਂ ਹੋਊਗਾ 20, 25, 30?
20-25 ਵਾਰ, ਹਾਂਜੀ।
ਓਕੇ, ਜਿੰਨੇ ਵਾਰ ਜਾਂਦੇ ਸੀ ਬਲੱਡ ਸਾਰੇ ਵਾਰ ਆਉਂਦਾ ਸੀ?
ਹਾਂਜੀ।
ਓਕੇ, ਤੁਸੀਂ ਦਵਾਈ ਦੇ ਵਾਸਤੇ ਕਿੰਨੀ ਕੁ ਲੈ ਚੁੱਕੇ ਸੀ ਆਪਣੇ ਕੋਲ ਆਉਣ ਤੋਂ ਪਹਿਲਾਂ?
3-4 ਸਾਲ ਹੋ ਗਏ ਜੀ।
3-4 ਸਾਲ ਦੀ ਦਵਾਈ ਖਾ ਰਹੇ ਸੀ?
ਹਾਂਜੀ, ਰੈਗੂਲਰ। ਹਾਂਜੀ, ਰੈਗੂਲਰ ਜੀ।
ਲਗਾਤਾਰ ਹੀ ਲੈਂਦੇ ਸੀ ਤੇ ਦਵਾਈ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀ?
ਹਾਂਜੀ। ਨਹੀਂ, ਫਰਕ ਜਿੰਨਾ ਟਾਈਮ ਖਾਂਦੇ ਸੀਗੇ ਸਰ, ਓਨਾ ਟਾਈਮ ਤਾਂ ਪੈ ਰਿਹਾ ਸੀਗਾ, ਫਿਰ ਵੀ ਦਵਾਈ ਖਾਣ ਦੇ ਬਾਵਜੂਦ ਵੀ ਪ੍ਰੋਬਲਮ ਆਉਂਦੀ ਸੀ।
ਓਕੇ, ਮਤਲਬ ਦਵਾਈ ਖਾਣ ਦੇ ਬਾਵਜੂਦ ਜਿਹੜਾ ਤੁਸੀਂ ਪ੍ਰੋਬਲਮ ਕਹਿ ਰਹੇ ਹੋ ਵੀ ਕੁਛ ਘਟਦੀ ਸੀ ਪ੍ਰੋਬਲਮ, ਜਾਂ ਤੁਸੀਂ 22, 25, 30 ਵਾਰ ਕਹਿ ਰਹੇ ਹੋ, ਲੈਟਰਿਨ ਕੁਛ ਘਟਦੀ ਸੀ ਤੁਹਾਡੀ ਉਹਦੇ ਨਾਲ?
ਹਾਂਜੀ, ਥੋੜ੍ਹਾ ਫਰਕ ਸੀਗਾ ਜੀ, ਬਾਅਦ 'ਚ ਦੁਬਾਰਾ ਫਿਰ ਐਡਮਿਟ ਹੀ ਹੋਣਾ ਪੈਂਦਾ ਸੀਗਾ ਜੀ।
ਐਡਮਿਟ ਹੋਣਾ ਪੈਂਦਾ ਸੀ।
ਹਾਂਜੀ।
ਹੁਣ ਆਪਣੇ ਕੋਲੇ ਟ੍ਰੀਟਮੈਂਟ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮਹੀਨਾ ਕੁ ਹੋ ਗਿਆ ਜੀ।
ਇੱਕ ਮਹੀਨੇ 'ਚ ਕੀ ਫਰਕ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਹੈ ਜੀ ਹੁਣ ਤਾਂ।
ਹੁਣ ਲੈਟਰਿਨ ਕਿੰਨੇ ਵਾਰ ਜਾਂਦੇ ਹੋ?
2-3 ਵਾਰ ਜੀ।
ਲੈਟਰਿਨ 'ਚ ਜਿਹੜਾ ਬਲੱਡ ਜਾਂ ਰੇਸ਼ਾ ਆ ਰਿਹਾ ਸੀ ਉਹ ਕਿੰਨਾ?
ਬਹੁਤ ਜ਼ਿਆਦਾ ਫਰਕ ਹੈ ਜੀ ਹੁਣ।
ਘਟ ਗਿਆ ਜਾਨੀ ਹੁਣ ਅੱਗੇ ਨੂੰ?
ਹਾਂਜੀ, ਬਹੁਤ ਜੀ।
ਠੀਕ ਹੈ, ਤੇ ਪੇਸ਼ੈਂਟ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਹੋਰ ਹਸਪਤਾਲਾਂ 'ਚ ਨਾ ਜਾਓ, ਇੱਥੇ ਹੀ ਆ ਕੇ ਦਵਾਈ ਲਓ ਜੀ।
ਠੀਕ ਹੈ, ਤੇ ਤੁਸੀਂ ਹੁਣ ਖੁਸ਼ ਹੋ?
ਹਾਂਜੀ, ਬਹੁਤ ਜ਼ਿਆਦਾ ਜੀ।
ਕੰਮ ਕਰਨ ਨੂੰ ਮਨ ਕਰਦਾ?
ਹਾਂਜੀ।
ਭੁੱਖ ਵਧੀਆ ਲੱਗਦੀ ਹੈ?
ਬਹੁਤ ਵਧੀਆ ਜੀ।
ਹਾਜ਼ਮ ਵਧੀਆ ਆ ਰਿਹਾ?
ਹਾਂਜੀ।
ਓਕੇ, ਤੇ ਤੁਹਾਨੂੰ ਇਹ ਜਿਹੜਾ ਸਫਲਤਾ ਮਿਲੀ ਇੱਕ ਮਹੀਨੇ 'ਚ, ਇਹਦੇ ਵਿੱਚ ਤੁਸੀਂ ਕੀਤਾ ਕੀ?
ਹਾਂਜੀ।
ਮਤਲਬ ਦਵਾਈ ਦੇ ਨਾਲ ਨਾਲ ਤੁਸੀਂ ਕੀ ਕਰਨਾ ਮਤਲਬ ਕੀਤਾ?
ਪਰਹੇਜ਼ ਜੀ।
ਕਿੱਦਾਂ ਦਾ ਪਰਹੇਜ਼ ਰੱਖਦੇ ਸੀ ਤੁਸੀਂ?
ਮਤਲਬ ਖਾਣ ਪੀਣ ਦਾ ਜੀ।
ਲਾਈਕ ਐਜ਼?
ਹਾਂਜੀ।
ਮਤਲਬ ਜਿਵੇਂ ਦੱਸੋਗੇ ਥੋੜਾ ਜਿਹਾ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਤਾਂ ਪੁੱਛ ਰਿਹਾ ਵੀ ਬਹੁਤ ਪੇਸ਼ੈਂਟ ਇਹ ਗੱਲਾਂ ਦਾ ਧਿਆਨ ਨਹੀਂ ਰੱਖਦੇ, ਤੇ ਤੁਸੀਂ ਰੱਖਿਆ ਤੇ ਦੇਖੋ ਸਫਲਤਾ ਹਾਸਲ ਕੀਤੀ।
ਹਾਂਜੀ।
ਤਾਂ ਤੁਸੀਂ ਥੋੜਾ ਜਿਹਾ ਆਪਣਾ ਜੀਵਨੀ ਦੱਸ ਸਕਦੇ ਹੋ ਵੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਕੀ ਖਾਂਦੇ ਪੀਂਦੇ ਹੋ?
ਹੁਣ ਤਾਂ ਜੀ ਮਤਲਬ ਖਾਣਾ ਆਪਣਾ ਰੋਟੀ ਵਗੈਰਾ, ਫਲ ਫਰੂਟ ਵਗੈਰਾ, ਜਿਵੇਂ ਤੁਸੀਂ ਦੱਸਿਆ ਸੀਗਾ, ਥੋੜ੍ਹਾ ਜਿਹਾ ਦੁੱਧ, ਥੋੜ੍ਹਾ ਜਿਹਾ ਪਾਣੀ ਤੇ ਇਲਾਇਚੀਆਂ।
ਠੀਕ ਹੈ।
ਇਹ ਚੀਜ਼ਾਂ ਲਈ ਚਾਹ ਪਾਣੀ ਕੁਛ ਨਹੀਂ, ਮਤਲਬ ਗਰਮ ਚੀਜ਼ਾਂ, ਮਿਰਚ ਮਸਾਲੇ ਵਾਲੀ ਕੋਈ ਚੀਜ਼ ਨਹੀਂ ਖਾਣੀ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਮਤਲਬ ਇਹ ਚੀਜ਼ਾਂ ਸਾਰੀਆਂ ਦਾ ਗੁਰੇਜ਼ ਕਰਕੇ ਤੁਸੀਂ ਇਸ ਤੱਕ ਪਹੁੰਚ ਗਏ।
ਹਾਂਜੀ।
ਮਤਲਬ ਦਰਸ਼ਕਾਂ ਨੂੰ ਸਾਫ਼ ਸ਼ਬਦਾਂ 'ਚ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜੇ ਪਰਹੇਜ਼ ਰੱਖੋਗੇ ਤਾਂ ਤੁਹਾਡੀ ਜ਼ਿੰਦਗੀ ਸੌਖੀ ਹੋ ਸਕਦੀ ਹੈ।
ਹਾਂਜੀ।
ਠੀਕ ਹੈ ਜੀ।
ਸਭ ਤੋਂ ਵੱਡਾ ਇਲਾਜ ਇਹੀ ਹੈ ਪਰਹੇਜ਼ ਜੀ।
ਪਰਹੇਜ਼ ਸਭ ਤੋਂ ਵੱਡਾ ਇਲਾਜ।
ਹਾਂਜੀ।
Very good.